ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਆਪਾਂ ਬੜੇ ਲੰਬੇ ਸਮੇਂ ਬਾਅਦ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ। ਚੈਨਲ ਦੇ ਵਿੱਚ ਤਕਨੀਕੀ ਖਰਾਬੀ ਕਾਰਨ ਮੈਂ ਪਿਛਲੇ ਲੰਬੇ ਸਮੇਂ ਤੋਂ ਵੀਡੀਓ ਅਪਲੋਡ ਨਹੀਂ ਕਰ ਸਕਿਆ। ਸੋ ਆਓ ਹੁਣ ਆਪਾਂ ਲਗਾਤਾਰ ਵੀਡੀਓ ਅਪਲੋਡ ਕਰਿਆ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਬਦ ਸਿੱਖਾਂਗੇ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਇਹ ਸ਼ਬਦ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਲਈ ਕਰ ਰਹੇ ਹਾਂ। ਸੋ ਜਿਹੜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਇਹ ਸ਼ਬਦ ਆਪਾਂ ਵੀਰਾਂ ਵਾਲੇ ਸਕੇਲ ਤੋਂ ਸਿੱਖਾਂਗੇ ਜੀ। ਦੂਜੇ ਕਾਲੇ ਡੀ ਸ਼ਾਰਪ ਸਕੇਲ ਤੋਂ ਆਪਾਂ ਇਹ ਸ਼ਬਦ ਸਿੱਖਾਂਗੇ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਕਾਂਤਰਾ ਤਬਲੇ ਦੇ ਨਾਲ ਗਾਇਨ ਕਰਕੇ ਦੱਸਾਂਗਾ। ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਸਾਰਾ ਸ਼ਬਦ ਹੈ ਜਿਹੜਾ ਸਿੱਖਾਂਗੇ। ਸੋ ਆਓ ਸ਼ਬਦ ਸ਼ੁਰੂ ਕਰੀਏ। ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਗੁਣ ਗਣ ਉਦਾਰ ਮਹਿਮਾ ਅਪਾਰ, ਗੁਣ ਗਣ ਉਦਾਰ, ਮਹਿਮਾ ਅਪਾਰ, ਆਸਨ ਅਪੰਗ ਉਪਮਾ ਨੰਗ, ਆਸਨ ਅਪੰਗ ਉਪਮਾ ਨੰਗ, ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਸੋ ਆਓ ਹੁਣ ਆਪਾਂ ਪਹਿਲਾਂ ਸ਼ਬਦ ਦੀ ਸਥਾਈ ਸਿੱਖਾਂਗੇ ਜੀ। ਇਸ ਤੋਂ ਬਾਅਦ ਆਪਾਂ ਇਕੱਲੇ ਇਕੱਲੇ ਅੰਤਰੇ ਨੂੰ ਤੁਹਾਨੂੰ ਹਾਰਮੋਨੀਅਮ ਤੇ ਲਗਾ ਕੇ ਦੱਸਾਂਗੇ। ਇਸ ਸੁਰ ਤੋਂ ਆਪਾਂ ਸ਼ਬਦ ਜਿਹੜਾ ਸ਼ੁਰੂ ਕਰਾਂਗੇ ਜੀ। ਰਾਜਾਨ ਰਾਜ। ਹੌਲੀ ਹੌਲੀ ਧਿਆਨ ਦੇ ਨਾਲ ਤੁਸੀਂ ਸੁਰਾਂ ਨੂੰ ਦੇਖਣਾ ਹੈ। ਰਾਜਾਨ ਰਾਜਾਨ, ਇੱਥੋਂ ਰਾਜਾਨ, ਰਾਜਾਨ ਰਾਜ, ਰਾਜਾਨ ਰਾਜ, ਪਾਨਾਨ ਪਾਨ, ਪਾਨਾਨ ਪਾਨ, ਰਾਜਾਨ ਰਾਜ। ਤੁਸੀਂ ਇੱਥੋਂ ਡਾਇਰੈਕਟ ਇੱਥੇ ਵੀ ਆ ਸਕਦੇ ਹੋ ਜਾਂ ਇਹਦਾ ਟੱਚ ਵੀ ਲੈ ਸਕਦੇ ਹੋ ਵਿੱਚ ਦੀ। ਦੇਖੋ ਦੁਬਾਰੇ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਇਸ ਤਰ੍ਹਾਂ ਇੱਕ ਵਾਰੀ ਫੇਰ ਸਾਰਾ ਦੁਬਾਰੇ ਦੇਖੋ ਜੀ। ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਇਸ ਤੋਂ ਬਾਅਦ ਨੈਕਸਟ, ਦੇਵਾਨ ਦੇਵ, ਦੇਵਾਨ ਦੇਵ, ਦੇਵਾਨ ਦੇਵ, ਉਪਮਾ ਉਪਮਾ। ਇੱਕ ਵਾਰੀ ਫੇਰ। ਦੇਵਾਨ ਦੇਵ ਉਪਮਾ ਮਹਾਨ, ਉਪਮਾ ਮਹਾਨ, ਮਹਾਨ। ਸਾਰਾ ਦੁਬਾਰੇ। ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਸੋ ਆਓ ਹੁਣ ਆਪਾਂ ਪਹਿਲਾ ਅੰਤਰਾ ਦੇਖੋ ਜੀ ਧਿਆਨ ਨਾਲ। ਇਸ ਤੋਂ ਬਾਅਦ ਆਪਾਂ ਸਾਰੇ ਅੰਤਰੇ ਜਿਹੜੇ ਇਕੱਠੇ ਗਾਵਾਂਗੇ। ਇੱਕ ਅੰਤਰਾ ਦੇਖੋ ਜੀ ਕਿੱਦਾਂ ਲਗਾਉਣਾ। ਇਸ ਸੁਰ ਤੋਂ ਆਪਾਂ ਅੰਤਰਾ ਸ਼ੁਰੂ ਕਰਨਾ ਹੈ। ਗੁਣ ਗਨ ਉਦਾਰ, ਇੱਥੇ ਆ ਕੇ ਉਦਾਰ, ਗੁਣ ਗਾਨ ਉਦਾਰ, ਗੁਣ ਗਾਨ ਉਦਾਰ, ਮਹਿਮਾ ਅਪਾਰ, ਮਹਿਮਾ ਅਪਾਰ। ਇੱਕ ਵਾਰੀ ਫੇਰ ਸਾਰਾ ਧਿਆਨ ਨਾਲ। ਗੁਣ ਗਾਨ ਉਦਾਰ, ਮਹਿਮਾ ਅਪਾਰ, ਗੁਣ ਗਾਨ ਉਦਾਰ, ਮਹਿਮਾ ਅਪਾਰ, ਆਸਨ ਅਪੰਗ, ਆਸਨ ਅਪੰਗ, ਉਪਮਾ ਨੰਗ, ਉਪਮਾ ਨੰਗ। ਇੱਕ ਵਾਰੀ ਫੇਰ ਦੇਖੋ ਜੀ ਸਾਰਾ ਧਿਆਨ ਨਾਲ। ਗੁਣ ਗਾਨ ਉਦਾਰ, ਮਹਿਮਾ ਅਪਾਰ, ਆਸਨ ਅਪੰਗ, ਉਪਮਾ ਨੰਗ। ਇਸ ਤੋਂ ਬਾਅਦ ਫੇਰ ਆਪਾਂ ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ। ਸੋ ਆਓ ਹੁਣ ਆਪਾਂ ਸਾਰੇ ਅੰਤਰੇ ਇਕੱਠੇ ਗਾਇਨ ਕਰਾਂਗੇ ਜੀ।
ਇਸ ਤੋਂ ਬਾਅਦ ਨੈਕਸਟ ਅੰਤਰਾ ਦੇਖੋ। ਅਨਭਉ ਪ੍ਰਕਾਸ਼, ਅਨਭਉ ਪ੍ਰਕਾਸ਼, ਨਿਸ ਦਿਨ ਅਨਾਸ। ਅਨਭਉ ਪ੍ਰਕਾਸ਼, ਅਨਭਉ ਪ੍ਰਕਾਸ਼, ਨਿਸ ਦਿਨ ਅਨਾਸ। ਸੇਮ ਸੁਰੇ ਨੇ, ਧਿਆਨ ਨਾਲ ਲਗਾਉਣੀਆਂ ਨੇ। ਦੇਖੋ ਜੀ ਦੁਬਾਰੇ। ਅਨਭਉ ਪ੍ਰਕਾਸ਼, ਨਿਸ ਦਿਨ ਅਨਾਸ, ਆਜਾਨ ਬਾਹੋ ਸ਼ਾਹਾਨ ਸ਼ਾਹੋ, ਆਜਾਨ ਬਾਹੋ ਸਾਹਾਨ ਸਾਹੋ, ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ। ਇਸ ਤੋਂ ਬਾਅਦ ਨੈਕਸਟ ਅੰਤਰਾ ਦੇਖੋ ਜੀ। ਤਿੰਨੋਂ ਅੰਤਰੇ ਹੁਣ ਆਪਾਂ ਇਕੱਠੇ ਗਾਇਨ ਕਰਾਂਗੇ। ਇੰਦਰਾਨ ਇੰਦਰ ਬਾਲਾਨ ਬਾਲ, ਇੰਦਰਾਨ ਇੰਦਰ ਬਾਲਾਨ ਬਾਲ, ਰੰਕਾਨ ਰੰਕ ਕਾਲਾਨ ਕਾਲ, ਰੰਕਾਨ ਰੰਕ ਕਾਲਾਨ ਕਾਲ। ਇਸ ਤੋਂ ਬਾਅਦ ਫਿਰ ਦੇਵਾਨ ਦੇਵਨ ਲਾ ਕੇ ਨੈਕਸਟ ਅੰਤਰਾ ਦੇਖੋ। ਅਨਪੂਤ ਅੰਗ ਆਪਾ ਪੰਗ, ਅਨਪੂਤ ਅੰਗ ਆਪਾ ਪੰਗ, ਗਤ ਮਿਤ ਅਪਾਰ ਗੁਣ ਗਾਨ ਉਦਾਰ, ਗਤ ਮਿਤ ਅਪਾਰ ਗੁਣ ਗਨ ਉਦਾਰ। ਇਸ ਤੋਂ ਬਾਅਦ ਮੁਨ ਗਨ ਪ੍ਰਣਾਮ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ, ਮੁਨ ਗਨ ਪ੍ਰਣਾਮ ਨਿਰਭੈ ਨਿਕਾਮ, ਅਤ ਦੁੱਤ ਪ੍ਰਚੰਡ ਮਿਤ ਗਤ ਅਖੰਡ, ਅਤ ਦੁੱਤ ਪ੍ਰਚੰਡ ਮਿਤ ਗਤ ਅਖੰਡ। ਇਸ ਤੋਂ ਬਾਅਦ ਨੈਕਸਟ ਅੰਤਰਾ। ਅਲਿਸਿਐ ਕਰਮ ਅਦਰਿਸਿਐ ਧਰਮ, ਅਲਿਸਿਐ ਕਰਮ ਅਦਰਿਸਿਐ ਧਰਮ, ਸਰਬਾ ਪਰਨਾਢਿਐ ਅਨਡੰਡ ਬਾਢਿਐ, ਸਰਬਾ ਪਰਨਾਢਿਐ ਅਨਡੰਡ ਬਾਢਿਐ। ਇਸ ਤੋਂ ਬਾਅਦ ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ, ਰਾਜਾਨ ਰਾਜ ਪਾਨਾਨ ਪਾਨ, ਰਾਜਾਨ ਰਾਜ ਪਾਨਾਨ ਪਾਨ। ਸੋ ਆਓ, ਅੱਜ ਦਾ ਜਿਹੜਾ ਆਪਣਾ ਸ਼ਬਦ ਹੈ ਉਹ ਕੰਪਲੀਟ ਹੋ ਚੁੱਕਿਆ। ਆਪ ਸਾਰਿਆਂ ਨੇ ਬਹੁਤ ਹੀ ਧਿਆਨ ਦੇ ਨਾਲ ਸਾਰੇ ਅੰਤਰੇ ਇਕੱਲੇ ਇਕੱਲੇ ਦੇਖ ਦੇਖ ਕੇ ਧਿਆਨ ਦੇ ਨਾਲ ਲਗਾਉਣੇ ਹਨ। ਸੋ ਵੀਡੀਓ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।